PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਹੌਸਲੇ ਬੁਲੰਦ ਅਤੇ ਇਰਾਦੇ ਮਜ਼ਬੂਤ ਹੋਣ ਤਾਂ 58 ਸਾਲ ਦੀ ਉਮਰ ਵਿੱਚ ਵੀ ਖਿਡਾਰੀ ਵਿਦੇਸ਼ਾਂ ਦੀ ਧਰਤੀ ਤੇ ਸਫਲਤਾ ਦੇ ਝੰਡੇ ਗੱਡ ਕੇ ਆਪਣੇ ਦੇਸ਼ ਅਤੇ ਸੂਬੇ ਦਾ ਨਾਮ ਰੋਸ਼ਨ ਕਰ ਲੈਂਦੇ ਹਨ, ਜਿਸ ਦੀ ਮਿਸਾਲ ਪੰਜਾਬ ਪੁਲਿਸ ਦੇ ਹੈੱਡ ਕਾਂਸਟੇਬਲ ਦੀਦਾਰ ਸਿੰਘ ਵਾਸੀ ਸੇਖਵਾਂ ਨੇ ਪਿਛਲੇ ਦਿਨੀਂ ਬੈਂਕਾਕ ਵਿੱਚ ਹੋਏ ਬਾਡੀ ਬਿਲਡਿੰਗ ਮੁਕਾਬਲੇ ਦੌਰਾਨ 45 ਸਾਲ ਤੋਂ ਉੱਪਰ ਗਰੁੱਪ ਵਿੱਚ FIF ਅਤੇ ਨਾਭਾ ਏਸ਼ੀਆ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ 2 ਗੋਲਡ ਮੈਡਲ ਅਤੇ ਮਿਸਟਰ ਏਸ਼ੀਆ ਦਾ ਖਿਤਾਬ ਜਿੱਤਣ ਦਾ ਮਾਣ ਮਹਿਸੂਸ ਕਰਦੇ ਹੋਏ ਅੱਜ ਪਿੰਡ ਸੁਜਾਨਪੁਰ ਦੇ ਨੌਜਵਾਨ ਸਰਪੰਚ ਮਨਿੰਦਰ ਸਿੰਘ ਸਮੇਤ ਪਿੰਡ ਵਾਸੀਆਂ ਨੇ ਗੋਲਡ ਮੈਡਲ ਵਿਜੇਤਾ ਹੈੱਡ ਕਾਂਸਟੇਬਲ ਦੀਦਾਰ ਸਿੰਘ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪਾ, ਯਾਦਗਾਰੀ ਕੱਪ ਅਤੇ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਸਰਪੰਚ ਮਨਿੰਦਰ ਸਿੰਘ ਨੇ ਕਿਹਾ ਕਿ ਅਜਿਹੇ ਗੋਲਡ ਵਿਜੇਤਾ ਖਿਡਾਰੀ ਨੌਜਵਾਨਾਂ ਦੀ ਪ੍ਰੇਰਨਾ ਸਰੋਤ ਹੁੰਦੇ ਹਨ, ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਮਿਸਟਰ ਏਸ਼ੀਆ ਅਤੇ ਗੋਲਡ ਵਿਜੇਤਾ ਹੈੱਡ ਕਾਂਸਟੇਬਲ ਦੀਦਾਰ ਸਿੰਘ ਨੇ ਸਰਪੰਚ ਮਨਿੰਦਰ ਸਿੰਘ ਸਮੇਤ ਹੋਰ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਉਹ ਫੌਜ ਵਿੱਚ ਨੌਕਰੀ ਪੂਰੀ ਕਰਨ ਉਪਰੰਤ ਪੰਜਾਬ ਪੁਲਿਸ ਵਿੱਚ ਭਰਤੀ ਹੋਏ ਸਨ ਅਤੇ ਇਸ ਵਕਤ ਉਹ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ PSO ਤੌਰ ਤੇ ਤੈਨਾਤ ਹਨ, ਜਦ ਕਿ 28 ਦਸੰਬਰ 2024 ਨੂੰ ਦਿੱਲੀ ਵਿਖੇ ਹੋਏ ਬਾਡੀ ਬਿਲਡਰ ਮੁਕਾਬਲੇ ਦੌਰਾਨ ਮਿਸਟਰ ਇੰਡੀਆ ਦਾ ਖਿਤਾਬ ਵੀ ਦਾ ਮਾਣ ਮਹਿਸੂਸ ਹੋਇਆ ਸੀ। ਇਸ ਮੌਕੇ ਤੇ ਸਰਪੰਚ ਮਨਿੰਦਰ ਸਿੰਘ ਤੋਂ ਇਲਾਵਾ ਗੁਰਜਿੰਦਰ ਸਿੰਘ, ਰਵਿੰਦਰ ਸਿੰਘ ਕੈਨੇਡਾ, ਜਗੀਰ ਸਿੰਘ, ਸੁਖਦੇਵ ਸਿੰਘ, ਸੁਰਿੰਦਰਪਾਲ ਸਿੰਘ, ਅਜੈਬ ਸਿੰਘ ਵੱਲੋਂ ਵੀ ਹੈੱਡ ਕਾਂਸਟੇਬਲ ਦੀਦਾਰ ਸਿੰਘ ਨੂੰ ਵਧਾਈ ਦਿੰਦੇ ਹੋਏ ਭਵਿੱਖ ਵਿੱਚ ਹੋਰ ਮੱਲਾਂ ਮਾਰਨ ਦੀ ਕਾਮਨਾ ਕੀਤੀ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸੋ ਨਿਹਾਲ।
ਹਾਂਜੀ ਸਰ, ਅੱਜ ਉਚੇਚੇ ਤੌਰ ਤੇ ਪਿੰਡ ਸੁਜਾਨਪੁਰ ਦੇ ਸਰਪੰਚ ਸਰਦਾਰ ਮਨਿੰਦਰ ਸਿੰਘ ਤੇ ਸਮੁੱਚੇ ਪਿੰਡ ਵਾਸੀਆਂ ਵੱਲੋਂ ਤੁਹਾਨੂੰ ਬਕਾਇਦਾ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਤੇ ਆਪਣਾ ਨਾਮ ਦੱਸ ਦਿਓ ਤੇ ਕੀ ਉਪਲਬਧੀ ਕੀਤੀ ਹੈ।
ਮੇਰਾ ਨਾਮ ਜੀ ਹੈੱਡ ਕਾਂਸਟੇਬਲ ਦੀਦਾਰ ਸਿੰਘ, ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਮੈਂ ਆਪਣਾ PSO ਹਾਂ ਤੇ ਅੱਜ ਮੈਂ ਸਰਪੰਚ ਸਾਹਿਬ ਦਾ ਬੜਾ ਧੰਨਵਾਦੀ ਹਾਂ, ਮਨਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਮਤਲਬ ਮੈਨੂੰ ਸਨਮਾਨਿਤ ਕੀਤਾ। ਇਹਨਾਂ ਨੇ ਆਪ ਗੁਰਵਿੰਦਰ ਔਰ ਰਵੀ ਕੈਨੇਡਾ, ਮੈਂ ਇਹਨਾਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ। ਇਹ ਜੀ ਮੈਂ ਪਿਛਲੇ ਦਿਨੀ ਬੈਂਕਾਕ ਵਿਖੇ ਮੁਕਾਬਲੇ ਹੋਏ ਸੀ ਬਾਡੀ ਬਿਲਡਿੰਗ ਦੇ, ਉਹਦੇ ਵਿੱਚ FIF ਔਰ ਨਾਭਾ ਏਸ਼ੀਆ ਵੱਲੋਂ ਦੋਵਾਂ ਵੱਲੋਂ ਮੈਚ ਖੇਡਿਆ ਸੀਗਾ ਓਵਰ 45 ਤੇ ਦੋਵਾਂ ਵਿੱਚ ਹੀ ਮੈਂ ਗੋਲਡ ਮੈਡਲ ਹਾਸਲ ਕੀਤੇ ਸੀਗੇ ਤੇ ਮੈਂ ਉੱਥੋਂ ਮਾਸਟਰ ਮਿਸਟਰ ਏਸ਼ੀਆ ਬਣ ਕੇ ਆਇਆ ਸੀਗਾ। ਇਸ ਕਰਕੇ ਮੈਨੂੰ ਉਹਨਾਂ ਨੇ ਸਨਮਾਨਿਤ ਕੀਤਾ ਤੇ ਮੈਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਦੀ ਟੀਮ ਦਾ ਖਾਸ ਕਰ।
ਜੀ, ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਜਿਹੜੇ ਨਸ਼ਿਆਂ ਦੇ ਵਿੱਚ ਜਾ ਰਹੇ ਆ?
ਦੇਖੋ ਜੀ, ਸਾਰੇ ਤੇ ਨਸ਼ਿਆਂ ਦਾ ਨਾਂ ਮਾੜਾ, ਸਾਰੇ ਨਸ਼ੇ ਨਹੀਂ ਕਰਦੇ, ਪਰ ਚਲੋ ਪੰਜਾਬ ਨੂੰ ਕਿਤੇ ਨਾ ਕਿਤੇ ਬਦਨਾਮ ਵੀ ਕੀਤਾ ਜਾਂਦਾ। ਜੇ ਮਤਲਬ ਦੇਖਿਆ ਜਾਵੇ ਸਵੇਰੇ ਸਵੇਰੇ ਜਿੰਮਾਂ ਦੇ ਵਿੱਚ ਤੇ ਜਿੰਮ ਭਰੇ ਹੁੰਦੇ ਆ ਮੁੰਡਿਆਂ ਦੇ ਨਾਲ, ਸਾਰੇ ਤਕਰੀਬਨ ਬਹੁਤ ਮਿਹਨਤ ਕਰਦੇ ਨੇ। ਸੋ ਜੇ ਵੀਰ ਮੇਰੇ ਕਿਤੇ ਭੁੱਲੇ ਭਟਕੇ ਨਸ਼ੇ ਦੀ ਰਾਹ ਤੇ ਤੁਰ ਪਏ ਨੇ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਨਸ਼ਿਆਂ ਦੀ ਰਾਹ ਛੱਡ ਕੇ, ਹੁਣ ਤਾਂ ਤੁਹਾਨੂੰ ਪਤਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾ ਰੱਖੀ ਆ ਸਰਕਾਰ ਨੇ, ਜਿਹਦੇ ਵਿੱਚ ਜਿਹੜਾ ਵੀਰ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਬਕਾਇਦਾ ਜਿਹੜੇ ਕੇਂਦਰ ਬਣੇ ਹੋਏ ਆ, ਸੈਂਟਰ ਬਣੇ ਆ, ਉਹਨਾਂ ਵਿੱਚ ਇਲਾਜ ਕਰਾ ਕੇ ਉਹਨੂੰ ਸਹੀ ਢੰਗ ਦੇ ਨਾਲ ਨਸ਼ਾ ਛੁਡਵਾ ਕੇ ਉਹਨੂੰ ਮਤਲਬ ਕਿ ਸਕਿੱਲ ਡਿਵੈਲਪਮੈਂਟ ਦਾ ਕੋਰਸ ਵੀ ਕਰਵਾਇਆ ਜਾਂਦਾ, ਜਿਹਦੇ ਵਿੱਚ ਕਿ ਮਤਲਬ ਹਰ ਹਲਕੇ ਦੇ ਵਿੱਚ ਸਰਕਾਰ ਬੜੀ ਮਤਲਬ ਕਿ ਜ਼ੋਰ ਤੋੜ ਕੋਸ਼ਿਸ਼ ਕਰ ਰਹੀ ਆ ਕਿ ਕੋਈ ਵੀ ਜਵਾਨ, ਕੋਈ ਵੀ ਵੀਰ ਮੇਰਾ ਨਸ਼ਾ ਨਾ ਕਰੇ। ਸੋ ਜੋ ਵੀ ਮੇਰੇ ਵੀਰ ਜਿਹੜੇ ਨਸ਼ਾ ਨੂੰ ਲੱਗ ਗਏ ਆ, ਉਹ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਨਸ਼ੇ ਤਿਆਗਣ ਔਰ ਖੇਡਾਂ ਵੱਲ, ਗਰਾਊਂਡ ਦੇ ਵਿੱਚ ਜਾਣ, ਜਿੰਮਾਂ ਵਿੱਚ ਜਾਣ। ਜੇ ਜਿੰਮਾਂ ਵਿੱਚ ਨਹੀਂ ਜਾ ਸਕਦੇ ਤੇ ਤਕਰੀਬਨ 1-1.5 ਘੰਟਾ ਫਿਜ਼ੀਕਲ ਐਕਟੀਵਿਟੀ ਕਰਨ। ਇਹਦੇ ਨਾਲ ਇੱਕ ਤਾਂ ਆਪਣਾ ਸਰੀਰ ਬਣਦਾ ਤੇ ਦੂਜਾ ਆਪਣਾ ਜਿਹੜਾ ਮਾਈਂਡ ਆ ਉਹ ਵਧੀਆ ਸੈੱਟ ਰਹਿੰਦਾ। ਔਰ ਮੈਂ ਇਹ ਬੇਨਤੀ ਕਰੂੰਗਾ ਕਿ ਕੋਸ਼ਿਸ਼ ਕਰਨ 1 ਤੋਂ 1.5 ਘੰਟਾ ਵਰਜਿਸ਼ ਕਰਨ ਜੀ।